ਜਿੱਥੇ ਬੀਤੀ ਰਾਤ ਖਨੌਰੀ ਬਾਰਡਰ ਤੇ ਕਿਸਾਨਾਂ ਦੇ ਤੰਬੂ ਪੁਲਿਸ ਵੱਲੋਂ ਖਦੇੜ ਦਿੱਤੇ ਗਏ, ਉੱਥੇ ਹੀ ਕਿਸਾਨਾਂ ਵੱਲੋਂ ਜਗ੍ਹਾ ਜਗ੍ਹਾ ਤੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਦੇ ਮੱਦੇਨਜ਼ਰ ਭਾਰਤੀ ਕਿਸਾਨ ਯੂਨੀਅਨ ਵੱਲੋਂ Sangrur ਦੇ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਗਿਆ, ਜਿੱਥੇ ਕਿ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਉਹ ਧਰਨਾ ਚੁਕਵਾ ਲਿਆ। ਇਸ ਦੇ ਮੱਦੇਨਜ਼ਰ ਤੁਹਾਨੂੰ ਦੱਸ ਦਈਏ ਕਿ ਜਗ੍ਹਾ ਜਗ੍ਹਾ ਤੇ ਕਿਸਾਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ। ਤਾਂ ਕਾਫੀ ਸਮੇਂ ਤੋਂ ਜਿਹੜਾ ਖਨੌਰੀ ਬਾਰਡਰ ਤੇ ਕਿਸਾਨ ਧਰਨਾ ਲਗਾ ਕੇ ਬੈਠੇ ਹੋਏ ਸਨ ਕਿ ਉਹ ਦਿੱਲੀ ਜਾਣਾ ਚਾਹੁੰਦੇ ਨੇ, ਪਰ ਹਰਿਆਣਾ ਸਰਕਾਰ ਉਹਨਾਂ ਨੂੰ ਨਿਕਲਣ ਨਹੀਂ ਦੇ ਰਹੀ ਸੀ, ਜਿਸ ਦੇ ਕਰਕੇ ਜਿਹੜਾ ਬੀਤੀ ਰਾਤ ਹੈ ਉੱਥੇ Punjab ਸਰਕਾਰ ਵੱਲੋਂ ਐਕਸ਼ਨ ਲਿਆ ਜਾਂਦਾ ਹੈ, ਜਿਸ ਦੇ ਵਿੱਚ ਪੁਲਿਸ ਵੱਲੋਂ ਜਿਹੜੇ ਕਿਸਾਨਾਂ ਨੂੰ ਉੱਥੋਂ ਚੁੱਕ ਲਿਆ ਜਾਂਦਾ ਹੈ ਤੇ ਕਈ ਕਿਸਾਨ ਪੁਲਿਸ ਵੱਲੋਂ ਹਿਰਾਸਤ ਦੇ ਵਿੱਚ ਵੀ ਲੈ ਲਏ ਜਾਂਦੇ ਨੇ। ਤਾਂ ਇਸ ਦੇ ਮੱਦੇਨਜ਼ਰ ਜਿਹੜੇ ਕਿਸਾਨ ਨੇ ਰੋਸ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ, ਤੇ ਇਸੇ ਦੇ ਚੱਲਦੇ ਹੀ Sangrur ਦੇ ਵਿੱਚ ਜਿਹੜਾ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵੱਲੋਂ ਕਿਸਾਨਾਂ ਨੂੰ ਫੜ ਕੇ ਬੱਸਾਂ ਦੇ ਵਿੱਚ ਪਾ ਕੇ ਗ੍ਰਿਫਤਾਰੀ ਪਾਈ ਗਈ ਹੈ।
ਦੇ ਦਿਓ, ਸਾਡੇ ਨਾਲ ਚੱਲੋ, ਜਿੱਥੇ ਦੂਜੇ ਆਪਣੇ ਕਿਸਾਨ ਆਗੂ ਨੇ ਤੁਹਾਨੂੰ ਉੱਥੇ ਲੈ ਚੱਲਦੇ ਆ। ਤੁਸੀਂ ਆਪਣੀ ਰਾਏ ਦੱਸੋ ਵੀ ਕਿਵੇਂ ਕਰਨਾ ਆਪਾਂ ਨੇ, ਵੀ ਆਪਾਂ ਨੂੰ ਕਿਹੜੀ ਗੱਲ 'ਚ ਠੀਕ ਹੈ, ਵੀ ਆਪਾਂ ਆਰਾਮ ਨਾਲ ਇਹਨਾਂ ਦੇ ਨਾਲ ਚੱਲੀਏ ਜਾਂ ਆਪਾਂ ਇੱਥੇ ਹੀ ਬੈਠਣਾ ਹੈ। ਤੁਹਾਡੀ ਰਾਏ ਮੰਗਦੇ ਆ। ਬਾਕੀ ਆਪਣੇ ਆਗੂ ਪਹਿਲਾਂ ਵੀ ਦੇਖੋ ਆਪਣਾ ਸ਼ਾਂਤਮਈ ਪ੍ਰਦਰਸ਼ਨ ਰਹਿੰਦਾ ਜਦੋਂ ਵੀ ਆਪਾਂ ਜਿੱਥੇ ਕਰਦੇ ਆ, ਤੇ ਮੰਗਾਂ ਨੇ ਆਪਣੀ ਆਪਾਂ ਇੱਥੇ ਵੀ ਮਨਵਾ ਲਾਂਗੇ ਤੇ ਉੱਥੇ ਹੀ ਬੈਠ ਕੇ ਮਨਵਾ ਲਾਂਗੇ।
ਮੁੱਖ ਮੰਤਰੀ Punjab ਕਹਿੰਦੇ ਨੇ ਅਸੀਂ ਕਿਸਾਨਾਂ ਦੇ ਨਾਲ ਆ।
ਜਿਹੜਾ ਮੁੱਖ ਮੰਤਰੀ ਆ ਅੱਜ ਦੇ ਟਾਈਮ, ਉਹ ਕੇਂਦਰ ਸਰਕਾਰ ਦੀ ਮਿਲੀ ਭੁਗਤ ਨਾਲ ਉਹਦੀ ਕਠਪੁਤਲੀ ਬਣਿਆ ਹੋਇਆ, ਉਹ ਮਜ਼ਦੂਰਾਂ ਦੇ ਕਿਸਾਨਾਂ ਨਾਲ ਧੱਕਾ ਕਰ ਰਿਹਾ। ਉੱਥੇ ਖੀਰ ਖੂਰ ਬਣਾਈ ਹੋਣੀ, ਹੋਰ ਕੀ ਸਾਤੋਂ ਕਰਾਉਣਗੇ ਲਿਜਾ ਕੇ? ਸਾਡੇ ਜਿੱਥੇ ਪਹਿਲਾਂ ਆਗੂ ਬਿਠਾ ਰੱਖੇ ਨੇ, ਸਾਨੂੰ ਬਿਠਾ ਲੈਣਗੇ ਲਿਜਾ ਕੇ। ਜਦ ਤੱਕ ਉਹਨਾਂ ਨੂੰ ਛੱਡਦੇ, ਅਸੀਂ ਵੀ ਅੰਦਰ ਹੀ ਰਹਾਂਗੇ।
ਕਿਸਾਨ ਯੂਨੀਅਨ ਜਿੱਥੇ ਖਨੌਰੀ ਸ਼ੰਭੂ ਬਾਰਡਰ ਵਿਹਲਾ ਕਰ ਦਿੱਤੇ ਗਏ ਨੇ, ਕਿਵੇਂ ਦੇਖਦੇ ਹੋ?
ਹਾਂਜੀ,
ਸ਼ੰਭੂ ਔਰ ਖਨੌਰੀ ਬਾਰਡਰ ਕਿਸਾਨ ਵੱਲੋਂ ਰਾਤ ਪੁਲਿਸ ਵੱਲੋਂ ਵਿਹਲੇ ਕਰ ਦਿੱਤੇ ਗਏ ਨੇ।
ਜਿਹੜੀਆਂ ਸਰਕਾਰਾਂ ਨੇ ਜੀ ਏਦਾਂ ਹੀ ਕਰਦੀਆਂ ਹੁੰਦੀਆਂ ਨੇ, ਜਿਹੜੇ ਲੋਕਾਂ ਦੇ ਹੱਕ ਮਾਰਨ ਲਈ, ਲੋਕਾਂ ਨੂੰ ਦਬਾਉਣ ਦੇ ਲਈ ਇਹ ਧੱਕੇ ਕਰਦੀਆਂ ਰਹੀਆਂ ਨੇ, ਪਰ ਲੋਕ ਇਹਦੇ ਜਾਬਰ ਤੇ ਜ਼ੁਲਮ ਦਾ ਟਾਕਰਾ ਕਰਨ ਲਈ ਤਿਆਰ ਨੇ। ਸਰਕਾਰ ਵੀ ਤਿਆਰ ਰਹੇ ਅੱਗੇ ਇਹਦਾ ਨਤੀਜਾ ਭੁਗਤਣ ਲਈ, ਚਾਹੇ ਕੇਂਦਰ ਸਰਕਾਰ ਆ ਚਾਹੇ Punjab ਸਰਕਾਰ।
ਬਿਲਕੁਲ ਕਿਸਾਨਾਂ ਦੇ ਨਾਲ ਅੱਜ ਧੋਖੇਬਾਜ਼ੀ ਕਰੀ ਹੈ, ਜਿਹੜੀ ਦਿੱਲੀ ਅੱਜ ਬਾਰੀ ਤੋਂ ਬਾਹਰ ਆ ਚੁੱਕੀ ਹੈ। ਜਿਹੜਾ ਮੈਂ ਕਿਸਾਨਾਂ ਦੇ ਨਾਲ ਕਹਿੰਦਾ ਸੀ, ਅੱਜ ਤੁਹਾਡੇ ਸਾਹਮਣੇ ਹੈ ਕਿ ਅਸੀਂ ਕਿਵੇਂ ਸਾਨੂੰ ਪੁਲਿਸ ਧੱਕੇ ਦੇ ਦੇ ਕੇ ਗ੍ਰਿਫਤਾਰ ਕਰ ਰਹੀ ਹੈ।
ਹੁਣ ਕਿੱਥੇ ਲੈ ਕੇ ਜਾਇਆ ਜਾ ਰਿਹਾ?
ਬਿਲਕੁਲ ਬਿਲਕੁਲ, ਚਾਹੇ ਸਾਨੂੰ ਫਾਂਸੀ ਦਿੱਤੀ ਜਾਵੇ, ਪਰ ਇਹ ਛੋਟੇ ਛੋਟੇ ਮਜਲੂਮਾਂ ਦੀ।
ਸਰ, ਕਿਸਾਨਾਂ ਵੱਲੋਂ ਅੱਜ ਧਰਨਾ ਨੈਸ਼ਨਲ ਹਾਈਵੇ ਤੇ ਲਾਇਆ ਗਿਆ ਹੈ ਤੇ ਹੁਣ ਉਸ ਤੋਂ ਬਾਅਦ ਕੀ ਕਰਿਆ ਜਾ ਰਿਹਾ?
ਕਿਸਾਨਾਂ ਵੱਲੋਂ ਜਿਹੜਾ ਪ੍ਰੋਟੈਸਟ ਕਰ ਰਹੇ ਸੀਗੇ, ਅਸੀਂ ਉਹਨਾਂ ਨੂੰ ਬੜੀ ਕੋਸ਼ਿਸ਼ ਕੀਤੀ ਵੀ ਉਹਨਾਂ ਨੂੰ ਪੀਸਫੁਲੀ ਉਹਨੂੰ ਡਿਸੋਲਵ ਕਰ ਲਓ, ਪਰ ਉਹ ਥੋੜੇ ਅਗਰੈਸਿਵ ਸੀਗੇ, ਇਸ ਕਰਕੇ ਅਸੀਂ ਉਹਨਾਂ ਦੀ ਪ੍ਰੀਵੈਂਟਿਵ ਅਰੈਸਟ ਕਰ ਲਈ ਹੈਗੀ ਹੈ। ਅਸੀਂ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਜੇਲ੍ਹ 'ਚ ਭੇਜਾਂਗੇ।
ਕਿਸਾਨਾਂ ਵੱਲੋਂ ਨੈਸ਼ਨਲ ਹਾਈਵੇ ਤੇ ਨਹੀਂ ਮੰਨਿਆ ਜਾ ਰਿਹਾ ਸੀ ਜਦੋਂ ਪੂਰਾ ਨੈਸ਼ਨਲ ਹਾਈਵੇ ਜਾਮ ਕਰ ਦਿੱਤਾ ਗਿਆ ਸੀ।
ਉਹਨਾਂ ਵੱਲੋਂ ਆਪਣਾ ਪ੍ਰੋਟੈਸਟ ਕੀਤਾ ਜਾ ਰਿਹਾ ਸੀ ਜੀ, ਆਪਣੀ ਮੰਗਾਂ ਹੈਗੀਆਂ ਉਹਨਾਂ ਦੀਆਂ ਆਪਣੀ ਇੰਡੀਵਿਜੂਅਲ।
ਸਰ, ਕਿੰਨੇ ਕੁ ਕਿਸਾਨਾਂ ਨੂੰ ਹਿਰਾਸਤ ਵਿੱਚ?
ਦੇਖੋ, ਅਸੀਂ ਅਜੇ ਕਾਊਂਟ ਨਹੀਂ ਕਰੇ, ਹਲੇ ਕਾਊਂਟ ਕਰਾਂਗੇ। ਮੈਨੂੰ ਲੱਗਦਾ ਵੀ 30 35 ਕਿਸਾਨ ਜ਼ਰੂਰ ਹੋਣਗੇ।
ਹੁਣ ਕਿੱਥੇ ਤੱਕ ਲੈ ਕੇ ਜਾਇਆ ਗਿਆ ਹੈ ਜੀ ਉਹਨਾਂ ਨੂੰ?
ਬਿਲਕੁਲ ਜੀ, ਬਿਲਕੁਲ, ਇਹਦਾ ਪ੍ਰੀਵੈਂਟਿਵ ਐਕਸ਼ਨ ਲਵਾਂਗੇ ਜੀ ਅਸੀਂ।
ਨਹੀਂ, ਕਿੱਥੇ ਲੈ ਕੇ ਜਾਇਆ ਜਾ ਰਿਹਾ ਜੀ ਹੁਣ ਇਹਨਾਂ ਨੂੰ ਵੈਸੇ?
ਪੁਲਿਸ ਸਟੇਸ਼ਨ ਲੈ ਕੇ ਜਾਵਾਂਗੇ ਜੀ, ਤੇ ਜੋ ਪ੍ਰੀਵੈਂਟਿਵ ਐਕਸ਼ਨ ਜੋ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV.